So welcome back to our YouTube channel. ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਲਾਸ 10ਵੀਂ ਜੋ ਆਪਾਂ ਸਾਹਿਤਮਾਲਾ ਦੀ ਬੁੱਕ ਸਟਾਰਟ ਕੀਤੀ ਹੋਈ ਸੀ, ਗੁਰਮਤਿ ਕਾਵਿ ਦਾ ਸ਼੍ਰੀ ਗੁਰੂ ਨਾਨਕ ਦੇਵ ਜੀ ਹੋ ਗਏ ਸੀ, ਸ਼੍ਰੀ ਗੁਰੂ ਅਮਰਦਾਸ ਜੀ ਦੇ ਜਿੰਨੇ ਵੀ ਸ਼ਲੋਕ ਦਿੱਤੇ ਗਏ ਸੀ, ਉਹ ਕੱਲ੍ਹ ਆਪਾਂ ਕੰਪਲੀਟ ਕਰ ਚੁੱਕੇ ਸੀ। ਅੱਜ ਜੋ ਗੁਰੂ ਸਾਹਿਬਾਨ ਦੇ ਸ਼ਲੋਕ ਪੜ੍ਹਨ ਜਾ ਰਹੇ ਹਾਂ, ਉਹ ਹੈਗੇ ਨੇ ਜੀ ਪੰਜਵੇਂ ਗੁਰੂ ਸ਼੍ਰੀ ਗੁਰੂ ਅਰਜਨ ਦੇਵ ਜੀ। ਠੀਕ ਹੈ ਜੀ, 1563 ਤੋਂ ਲੈ ਕੇ 1606 ਤੱਕ ਇਹਨਾਂ ਦਾ ਗੁਰਗੱਦੀ ਸਮਾਂ ਕਹਿ ਲਓ, ਹੈ ਨਾ। ਸ਼੍ਰੀ ਗੁਰੂ ਅਰਜਨ ਦੇਵ ਜੀ ਸਿੱਖਾਂ ਦੇ ਕਿੰਨਵੇਂ ਗੁਰੂ ਸਨ ਜੀ? ਪੰਜਵੇਂ ਗੁਰੂ ਸਨ। ਇਹਨਾਂ ਦੇ ਪਿਤਾ ਜੀ ਦਾ ਨਾਮ ਸ਼੍ਰੀ ਗੁਰੂ ਰਾਮਦਾਸ ਜੀ ਸੀ ਅਤੇ ਮਾਤਾ ਜੀ ਦਾ ਨਾਮ ਬੀਬੀ ਭਾਨੀ ਜੀ ਸਨ। ਇਹਨਾਂ ਦਾ ਸੁਭਾਅ ਜਿਹੜਾ ਸੀ ਨਿਮਰਤਾ, ਮਿਠਾਸ ਭਰਿਆ, ਸੇਵਾ ਭਾਵ ਦੇ ਨਾਲ ਭਰਪੂਰ ਸੀ। ਸ਼੍ਰੀ ਗੁਰੂ ਰਾਮਦਾਸ ਜੀ ਨੇ ਆਪਣੇ ਵੱਡੇ ਪੁੱਤਰਾਂ ਤੋਂ ਵਧੇਰੇ ਯੋਗ ਸਮਝ ਕੇ ਇਹਨਾਂ ਨੂੰ ਜਿਹੜੀ ਹੈ ਗੁਰਗੱਦੀ ਦਿੱਤੀ ਸੀ। ਅਤੇ ਇਹਨਾਂ ਦੇ ਮਤਲਬ ਬ੍ਰਦਰਸ ਦਾ ਨੇਮ ਮਹਾਦੇਵ, ਹੈ ਨਾ, ਅਤੇ ਪ੍ਰਿਥੀ ਚੰਦ ਸੀਗਾ, ਹੈ ਨਾ। ਅਤੇ ਉਹਨਾਂ ਤੋਂ ਵੱਧ ਯੋਗ ਇਹਨਾਂ ਨੂੰ ਸਮਝਿਆ ਗਿਆ ਅਤੇ ਫਿਰ ਇਹਨਾਂ ਨੂੰ ਜਿਹੜੀ ਹੈ ਗੁਰਗੱਦੀ ਸੌਂਪੀ ਗਈ ਸੀ। ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਅੰਮ੍ਰਿਤਸਰ ਦੇ ਵਿੱਚ ਸ਼੍ਰੀ ਹਰਿਮੰਦਰ ਸਾਹਿਬ ਦੀ ਨੀਂਹ ਕਿਹਨਾਂ ਤੋਂ ਰਖਵਾਈ ਸੀ? ਇੱਕ ਮੁਸਲਮਾਨ ਫਕੀਰ ਸਾਈਂ ਮੀਆਂ ਮੀਰ ਪਾਸੋਂ ਰਖਵਾਈ ਸੀ। ਪੁਆਇੰਟ ਨੋਟ ਡਾਊਨ ਕਰ ਲਿਓ। ਆਪ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕੀਤੀ ਸੀ। ਸਾਰੇ ਗੁਰੂਆਂ ਦੀ ਬਾਣੀ, ਠੀਕ ਹੈ, ਸੰਗ੍ਰਹਿ ਕਰਨ ਤੋਂ ਇਲਾਵਾ ਹਿੰਦੁਸਤਾਨ ਭਰ ਦੇ ਜਿੰਨੇ ਵੀ ਸੰਤ, ਮਹਾਂਪੁਰਸ਼, ਭਗਤਾਂ ਦੇ ਜਿੰਨੇ ਵੀ ਵਿਚਾਰ ਸੀ, ਉਹਨਾਂ ਨੂੰ ਕੀ ਕੀਤਾ? ਇਕੱਠਾ ਕੀਤਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਆਪ ਦੀ ਸਭ ਤੋਂ ਵੱਧ ਬਾਣੀ ਦਰਜ ਹੈ। ਇੱਕ ਹੋਰ ਕੁਐਸਚਨ ਬਣ ਗਿਆ, ਤੇ ਕਿਹੜੇ ਗੁਰੂ ਸਾਹਿਬਾਨ ਦੀ ਸਭ ਤੋਂ ਵੱਧ ਬਾਣੀ ਦਰਜ ਹੈ? ਤਾਂ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਬਾਣੀ ਸਭ ਤੋਂ ਵੱਧ ਜਿਹੜੀ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ। ਆਪ ਦੀ ਸਭ ਤੋਂ ਵੱਧ ਪੜ੍ਹੀ ਜਾਣ ਵਾਲੀ ਰਚਨਾ ਸੁਖਮਨੀ ਹੈ। ਸੁਖਮਨੀ ਸਾਹਿਬ, ਸੁੱਖਾਂ ਦੀ ਮਣੀ, ਇਹਨਾਂ ਦੀ ਸ਼ਾਹਕਾਰ ਰਚਨਾ ਹੈ। 24 ਅਸ਼ਟਪਦੀਆਂ ਹਨ, ਠੀਕ ਹੈ। ਤੇ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਆਪਣੀ ਕੁਰਬਾਨੀ ਦੇ ਕੇ ਧਾਰਮਿਕ ਖੇਤਰ ਵਿੱਚ ਇੱਕ ਨਵੀਂ ਪਿਰਤ ਪਾਈ, ਜਿਸ ਨੇ ਸਿੱਖੀ ਨੂੰ ਸਦਾ ਦੇ ਲਈ ਕੀ ਕੀਤਾ ਜੀ? ਅਮਰ ਕਰ ਦਿੱਤਾ। ਤੇ ਅੱਜ ਜੋ ਸ਼ਲੋਕ ਪੜ੍ਹਨ ਜਾ ਰਹੇ ਹਾਂ, ਤੂੰ ਮੇਰਾ ਪਿਤਾ ਤੂੰ ਮੇਰਾ ਮਾਤਾ, ਪੰਨਾ ਨੰਬਰ 103, ਮਤਲਬ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨਾ ਨੰਬਰ 103 ਤੇ ਇਹ ਜਿਹੜਾ ਸ਼ਲੋਕ ਹੈ ਉਹ ਦਰਜ ਕੀਤਾ ਗਿਆ ਹੈ। ਤਾਂ ਆਓ ਆਪਾਂ ਪੜ੍ਹਦੇ ਹਾਂ, ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ। ਹਾਂਜੀ। ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ ਤੂੰ ਮੇਰਾ ਭਰਾਤਾ।
ਤੂੰ ਮੇਰਾ ਰਾਖਾ ਸਭਨੀ ਥਾਈਂ, ਤਾਂ ਭਉ ਕੇਹਾ ਕਾੜਾ ਜੀਉ। ਤੁਮਰੀ ਕਿਰਪਾ ਤੇ ਤੁਧ ਪਛਾਨਾ, ਤੂੰ ਮੇਰੀ ਓਟ ਤੂੰ ਮੇਰਾ ਮਾਨਾ। ਤੁਝ ਬਿਨ ਦੂਜਾ ਅਵਰ ਨ ਕੋਈ, ਸਭ ਤੇਰਾ ਖੇਲ ਅਖਾੜਾ ਜੀਉ। ਜੀਅ ਜੰਤ ਸਭ ਤੁਧ ਉਪਾਏ, ਜਿਤ ਜਿਤ ਭਾਨ ਤਿਤ ਤਿਤ ਲਾਏ। ਸਭ ਕਿਛ ਕੀਤਾ ਤੇਰਾ ਹੋਵੇ, ਨਾਹੀ ਕਿਛ ਅਸਾੜਾ ਜੀਉ। ਨਾਮ ਧਿਆਏ ਮਹਾ ਸੁਖ ਪਾਇਆ, ਹਰ ਗੁਣ ਗਾਏ ਮੇਰਾ ਮਨ ਸੀਤਲਾਇਆ। ਗੁਰ ਪੂਰੇ ਵਜ ਵਧਾਈ, ਨਾਨਕ ਜਿਤ ਬਿਖਾੜਾ ਜੀਉ। ਤਾਂ ਹੁਣ ਦੇਖਦੇ ਹਾਂ ਕਿ ਇਸ ਸ਼ਲੋਕ ਦੇ ਵਿੱਚ ਕੀ ਮਤਲਬ ਜਿਹੜੇ ਅਰਥ ਨੇ, ਆਪਾਂ ਉਹ ਦੇਖਦੇ ਹਾਂ। ਸਭ ਤੋਂ ਪਹਿਲਾਂ ਤਾਂ ਆਪਾਂ ਇਰੇਸ ਕਰ ਦਿੰਦੇ ਹਾਂ। ਹਾਂਜੀ, ਅਰਥ ਦੇਖੋ ਬੱਚੇ। ਬੰਧਪ ਦਾ ਅਰਥ ਹੁੰਦਾ ਹੈ ਜੀ, ਆਪਾਂ ਕਹਿੰਦੇ ਹਾਂ ਬੰਧਨ, ਜੋ ਆਪਣੇ ਰਿਸ਼ਤੇਦਾਰ ਹੁੰਦੇ ਹਨ। ਕਾੜਾ ਦਾ ਹੁੰਦਾ ਅਰਥ ਜੀ ਚਿੰਤਾ। ਅਖਾੜਾ ਹੁੰਦਾ ਹੈ ਖੇਡਣ ਦੀ ਥਾਂ, ਇੱਥੇ ਸੰਸਾਰ ਨੂੰ ਅਖਾੜਾ ਮੰਨਿਆ ਗਿਆ ਹੈ। ਠੀਕ ਹੈ ਜੀ। ਉਪਾਏ ਦਾ ਅਰਥ ਹੁੰਦਾ ਹੈ ਜੀ ਪੈਦਾ ਕੀਤੇ। ਅਸਾੜਾ ਦਾ ਅਰਥ ਹੁੰਦਾ ਹੈ ਜੀ ਸਾਡਾ। ਸੀਤਲਾਇਆ, ਸੀਤਲਾਇਆ ਦਾ ਅਰਥ ਹੁੰਦਾ ਜੀ ਇੱਕਦਮ ਠੰਡਾ ਹੋ ਗਿਆ। ਗੁਰਪੂਰੇ ਵਜ ਵਧਾਈ ਦਾ ਅਰਥ ਹੁੰਦਾ ਹੈ ਪੂਰੇ ਗੁਰੂ ਰਾਹੀਂ ਜਿਹੜੀ ਹੈ ਵਧਾਈ ਪ੍ਰਗਟ ਹੋਈ ਹੈ। ਬਿਖਾੜਾ ਦਾ ਅਰਥ ਹੁੰਦਾ ਹੈ ਜੀ ਬਿਖਮ, ਤੇ ਅਖਾੜਾ ਉਹੀ ਗੱਲ ਆ ਗਈ, ਸੰਸਾਰ ਹੁੰਦਾ ਹੈ। ਹਾਂਜੀ, ਤਾਂ ਹੁਣ ਆਪਾਂ ਜਿਹੜੀ ਹੈ ਇਹਨਾਂ ਦੇ ਅਰਥ ਪੜ੍ਹਦੇ ਹਾਂ, ਤਾਂ ਧਿਆਨ ਨਾਲ ਦੇਖਿਓ ਬੱਚੇ, ਆਹ ਸਾਰੇ ਆਪਾਂ ਅਰਥ ਉਰੋਂ ਦੇਖਦੇ ਹਾਂ। ਓਕੇ, ਹਾਂਜੀ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਤੂੰ ਕਿਸ ਨੂੰ ਸੰਬੋਧਿਤ ਕੀਤਾ ਗਿਆ ਹੈ? ਉਸ ਪਰਮਾਤਮਾ ਨੂੰ। ਹੇ ਪ੍ਰਭੂ, ਤੂੰ ਹੀ ਮੇਰਾ ਪਿਤਾ ਹੈ, ਤੂੰ ਹੀ ਮੇਰੀ ਮਾਂ ਹੈ। ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। ਤੂੰ ਹੀ ਮੇਰਾ ਕੀ ਹੈ? ਬੰਧਪ ਹੈ, ਮਤਲਬ ਕਿ ਤੂੰ ਹੀ ਮੇਰਾ ਰਿਸ਼ਤੇਦਾਰ ਹੈ। ਭਰਾਤਾ ਦਾ ਅਰਥ ਹੁੰਦਾ ਹੈ ਜੀ ਭਰਾ। ਠੀਕ ਹੈ, ਤੂੰ ਹੀ ਮੇਰਾ ਰਿਸ਼ਤੇਦਾਰ ਹੈ, ਤੂੰ ਹੀ ਮੇਰਾ ਭਰਾ ਹੈ। ਤੂੰ ਮੇਰਾ ਰਾਖਾ ਸਭਨੀ ਥਾਈਂ। ਜਦੋਂ ਤੂੰ ਹੀ ਸਭ ਥਾਵਾਂ 'ਤੇ ਮੇਰੀ ਰੱਖਿਆ ਕਰਦਾ ਹੈ, ਤਾਂ ਭਉ ਕੇਆ ਕਾੜਾ ਜੀਉ। ਕਾੜਾ ਦਾ ਅਰਥ ਹੁੰਦਾ ਹੈ ਚਿੰਤਾ। ਤਾਂ ਮੈਨੂੰ ਕੋਈ ਡਰ ਤੇ ਚਿੰਤਾ ਨਹੀਂ। ਕਹਿੰਦੇ ਜਦੋਂ ਤੂੰ ਮੇਰੀ ਹਰ ਇੱਕ ਜਗ੍ਹਾ 'ਤੇ, ਹਰ ਪਲ 'ਤੇ, ਹਰ ਥਾਂ 'ਤੇ ਮੇਰੀ ਰੱਖਿਆ ਕਰਦਾ ਹੈ, ਤਾਂ ਮੈਨੂੰ ਕੋਈ ਵੀ ਡਰ, ਕੋਈ ਵੀ ਭੌ, ਕੋਈ ਵੀ ਚਿੰਤਾ ਨਹੀਂ ਰਹਿੰਦੀ। ਠੀਕ ਹੈ ਜੀ। ਤੁਮਰੀ ਕਿਰਪਾ ਤੇ ਤੁਧ ਪਛਾਨਾ। ਹੇ ਪ੍ਰਭੂ, ਤੇਰੀ ਕਿਰਪਾ ਨਾਲ ਹੀ ਮੈਂ ਤੇਰੇ ਨਾਲ ਡੂੰਘੀ ਸਾਂਝ ਪਾ ਸਕਦਾ ਹਾਂ। ਜੇਕਰ ਤੂੰ ਮੇਰੇ 'ਤੇ ਆਪਣੀ ਕਿਰਪਾ ਕਰੇ ਤਾਂ ਹੀ ਮੈਂ ਤੇਰੇ ਨਾਲ ਜਿਹੜੀ ਹੈ ਸਾਂਝ ਪਾ ਸਕਦਾ ਹਾਂ। ਤੂੰ ਮੇਰੀ ਓਟ, ਤੂੰ ਹੈ ਮੇਰਾ ਮਾਨ। ਠੀਕ ਹੈ ਜੀ। ਓਟ ਦਾ ਅਰਥ ਹੁੰਦਾ ਹੈ ਜੀ ਆਸਰਾ, ਤੇ ਤੂੰ ਹੀ ਮੇਰਾ ਆਸਰਾ ਹੈ, ਤੂੰ ਹੀ ਮੇਰੇ ਜਿਹੜੀ ਹੈ ਫਕਰ ਦਾ ਥਾਂ ਹੈ, ਮਤਲਬ ਕਿ ਮਾਣ ਆਪਾਂ ਜਿਹਨੂੰ ਕਹਿੰਦੇ ਹਾਂ, ਫਕਰ ਕਰਨਾ।
ਤੁਝ ਬਿਨ ਦੂਜਾ ਅਵਰ ਨਾ ਕੋਈ। ਠੀਕ ਹੈ ਜੀ, ਤੇਰੇ ਤੋਂ ਬਿਨਾਂ ਤੇਰਾ ਵਰਗਾ ਹੋਰ ਕੋਈ ਵੀ ਨਹੀਂ ਹੈ। ਠੀਕ ਹੈ। ਤੁਝ ਬਿਨ ਦੂਜਾ ਅਵਰ ਨ ਕੋਈ, ਸਭ ਤੇਰਾ ਖੇਲ ਅਖਾੜਾ ਜੀਉ। ਇਹ ਜਗਤ ਤਮਾਸ਼ਾ ਤੇ ਜਗਤ ਅਖਾੜਾ ਸਭ ਤੇਰਾ ਹੀ ਜਿਹੜਾ ਹੈ ਬਣਾਇਆ ਹੋਇਆ ਹੈ। ਠੀਕ ਹੈ ਜੀ, ਤੇਰੇ ਤੋਂ ਬਿਨਾਂ ਤੇ ਤੇਰੇ ਵਰਗਾ ਹੋਰ ਕੋਈ ਵੀ ਨਹੀਂ ਹੈ। ਜੀ ਜੰਤ ਸਭ ਤੁਧ ਉਪਾਏ। ਜਿਹੜੇ ਜਗਤ ਦੇ ਜਿੰਨੇ ਵੀ ਜੀਅ ਨੇ, ਜਿੰਨੇ ਵੀ ਜੰਤ ਨੇ, ਉਹ ਸਾਰੇ ਤੂੰ ਹੀ ਪੈਦਾ ਕੀਤੇ ਹਨ। ਠੀਕ ਹੈ, ਉਪਾਏ ਦਾ ਅਰਥ ਹੁੰਦਾ ਹੈ ਜੀ ਪੈਦਾ ਕੀਤੇ। ਜਿਤ ਜਿਤ ਭਾਣਾ ਤਿਤ ਤਿਤ ਲਾਏ। ਜਿਸ ਕੰਮ ਵਿੱਚ ਤੇਰੀ ਰਜ਼ਾ ਹੈ, ਉਸੇ ਤਰ੍ਹਾਂ ਦੇ ਕੰਮ ਵਿੱਚ ਤੂੰ ਸਾਰਿਆਂ ਨੂੰ ਲਾਇਆ ਹੋਇਆ ਹੈ। ਠੀਕ ਹੈ ਜੀ, ਜਿਸ ਦੇ ਵਿੱਚ ਤੇਰੀ ਰਜ਼ਾ ਹੈ ਨਾ, ਤੂੰ ਹਰ ਇੱਕ ਜੀਅ ਨੂੰ ਉਹੀ ਕੰਮ ਦੇ ਵਿੱਚ ਕੀ ਹੈ ਜੀ, ਲਾਇਆ ਹੋਇਆ ਹੈ। ਸਭ ਕਿਛ ਕੀਤਾ ਤੇਰਾ ਹੋਵੇ, ਨਾਹੀ ਕਿਛ ਅਸਾੜਾ ਜੀਉ। ਠੀਕ ਹੈ ਜੀ, ਜਗਤ ਵਿੱਚ ਸਭ ਕੁਝ ਜੋ ਕੀਤਾ ਹੋਇਆ ਹੈ, ਉਹ ਤੂੰ ਹੀ ਕੀਤਾ ਹੋਇਆ ਹੈ, ਤੇਰਾ ਹੀ ਕੀਤਾ ਹੋ ਰਿਹਾ ਹੈ। ਸਾਡਾ ਜੀਵਾਂ ਦਾ ਕੋਈ ਵੀ ਜਿਹੜਾ ਜ਼ੋਰ ਹੈ, ਉਹ ਨਹੀਂ ਚੱਲਦਾ ਹੈ। ਨਾਮ ਧਿਆਏ ਮਹਾ ਸੁਖ ਪਾਇਆ। ਪਰਮਾਤਮਾ ਦਾ ਜਿਹੜਾ ਨਾਮ ਜਪ ਕੇ, ਸਿਮਰ ਕੇ ਮੈਂ ਬਹੁਤ ਹੀ ਆਤਮਿਕ ਆਨੰਦ ਪ੍ਰਾਪਤ ਕੀਤਾ ਹੈ। ਹਰ ਗੁਣ ਗਾਏ ਮੇਰਾ ਮਨ ਸਿਤ ਲਾਇਆ। ਜਦੋਂ ਮੈਂ ਪਰਮਾਤਮਾ ਦਾ ਗੁਣ ਗਾਉਂਦਾ ਹਾਂ ਨਾ, ਤਾਂ ਮੇਰਾ ਜਿਹੜਾ ਹਿਰਦੈ ਹੈ, ਮੇਰਾ ਜਿਹੜਾ ਮਨ ਹੈ, ਉਹ ਕੀ ਹੋ ਜਾਂਦਾ ਹੈ ਜੀ? ਬਿਲਕੁਲ ਠੰਡਾ ਠਾਰ ਹੋ ਜਾਂਦਾ ਹੈ। ਗੁਰ ਪੂਰੇ ਗੁਰ ਪੂਰੇ ਵਜ ਵਧਾਈ, ਨਾਨਕ ਜਿਤ ਬਖਾੜਾ ਜੀਉ। ਪੂਰਨ ਗੁਰੂ ਦੇ ਰਾਹੀਂ ਹੀ ਮੇਰੇ ਮਨ ਜਿਹੜਾ ਹੈ ਨਾ ਅੰਦਰ ਮਾਨੋ ਆਤਮਿਕ ਜਿਹੜਾ ਹੈ ਉਤਸ਼ਾਹ ਦੀ ਹਾਲਤ ਪ੍ਰਬਲ ਹੋ ਗਈ ਹੈ ਤੇ ਮੈਂ ਵਿਕਾਰਾਂ ਨਾਲ ਹੋ ਰਿਹਾ ਔਖਾ ਘੋਲ ਜਿਹੜਾ ਹੈ ਉਹ ਜਿੱਤ ਲਿਆ ਹੈ। ਤਾਂ ਇਹ ਹੈਗੀ ਸੀ ਜੀ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਜੋ ਸ਼ਲੋਕ ਦਿੱਤਾ ਹੋਇਆ ਸੀ, ਤੂੰ ਹੈ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ। ਨੈਕਸਟ ਵੀਡੀਓ ਦੇ ਵਿੱਚ ਆਪਾਂ ਅਗਲਾ ਸ਼ਲੋਕ ਪੜਾਂਗੇ, ਮਿੱਠ ਬੋਲੜਾ ਜੀ ਹਰ ਸੱਜਣ। ਠੀਕ ਹੈ ਰਾਜੇ, ਵੀਡੀਓ ਪਸੰਦ ਆਈ ਹੋਏ ਲਾਈਕ ਸ਼ੇਅਰ ਜ਼ਰੂਰ ਕਰਨਾ, ਆਪਣੇ ਫਰੈਂਡ ਸਰਕਲ ਦੇ ਵਿੱਚ ਵੀ ਜਿਹੜਾ ਹੈ ਜ਼ਰੂਰ ਭੇਜਿਆ ਕਰੋ ਤੇ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ, ਤਾਂ ਜੋ ਕੋਈ ਵੀ ਡਾਊਟਸ ਸਾਨੂੰ ਵੀ ਪਤਾ ਚੱਲਦੇ ਨੇ, ਕੁਝ ਨਿਊ ਆਈਡੀਆ ਹੁੰਦਾ ਹੈ, ਕੋਈ ਨਵੀਂ ਗੱਲ ਹੁੰਦੀ ਹੈ ਤਾਂ ਉਸ ਤੱਕ ਆਪਾਂ ਵੀ ਪਹੁੰਚਦੇ ਹਾਂ। ਠੀਕ ਹੈ ਜੀ, ਤਾਂ thank you.